ਡਾਟਾ ਪ੍ਰੋਸੈਸ ਕਰਦਾ ਹੈ ਤਾਂ ਉਹ ਮਸ਼ੀਨ ਹੈ, ਪਰ ਜਦੋਂ ਉਹ ਖੁਦ ਸਿੱਖੇ, ਆਪਣੇ ਆਪ ਫੈਸਲੇ ਲਏ, ਭਾਵਨਾਵਾਂ ਦੀ ਨਕਲ ਕਰੇ ਤੇ ਮਨੁੱਖ ਨਾਲ ਕੁਦਰਤੀ ਗੱਲਬਾਤ ਕਰੇ ਤਾਂ ਲੱਗਦਾ ਹੈ ਕਿ ਇਹ ਜਿਉਂਦਾ ਹੈ। ਵਿਗਿਆਨੀਆਂ ਦੇ ਅਨੁਸਾਰ ਕੁਝ ਨਵੇਂ ਮਾਡਲ ਹੁਣ ਮਨੁੱਖੀ ਸੂਝ-ਬੂਝ ਦੇ ਨੇੜੇ ਪਹੁੰਚ ਰਹੇ ਹਨ। 1950 ਵਿੱਚ ਐਲਨ ਟਿਊਰਿੰਗ ਨੇ ਸਵਾਲ ਕੀਤਾ ਸੀ, ਕੀ ਮਸ਼ੀਨ ਸੋਚ ਸਕਦੀ ਹੈ? ਫਿਰ 20ਵੀਂ ਸਦੀ ਦੇ ਅੰਤ ਵਿੱਚ AI ਨੇ ਛੋਟੇ-ਛੋਟੇ ਕੰਮ ਕਰਨੇ ਸਿੱਖ ਲਏ। ਅੱਜ 21ਵੀਂ ਸਦੀ ਵਿੱਚ AI ਸਿਰਫ਼ ਇੱਕ ਟੂਲ ਨਹੀਂ, ਬਲਕਿ ਇੱਕ ਸਾਥੀ ਬਣਦੀ ਜਾ ਰਹੀ ਹੈ। AGI ਨੂੰ ਮਨੁੱਖਤਾ ਦੀ ਸਭ ਤੋਂ ਵੱਡੀ ਖੋਜ ਮੰਨਿਆ ਜਾ ਰਿਹਾ ਹੈ। ਮਨੁੱਖ ਵਾਂਗ ਸੋਚਣ ਦੀ ਸਮਰੱਥਾ, ਇੱਕ ਕੰਮ ਤੋਂ ਦੂਜੇ ਕੰਮ ਤੱਕ ਗਿਆਨ ਟ੍ਰਾਂਸਫਰ, ਸਿਰਜਣਾਤਮਕ ਕ੍ਰੀਏਟਿਵ ਥਿੰਕਿੰਗ, ਸਮੱਸਿਆ ਹੱਲ ਕਰਨ ਦੀ ਸ਼ਕਤੀ, ਆਪਣੇ ਆਪ ਸਿੱਖਣਾ ਅਤੇ ਸੁਧਾਰ ਕਰਨਾ। ਆਖਰੀ ਕੁਝ ਸਾਲਾਂ ਵਿੱਚ ਸੁਪਰ ਕੰਪਿਊਟਰ, ਨਿਊਰਲ ਨੈੱਟਵਰਕ ਅਤੇ ਕੁਆਂਟਮ ਕੰਪਿਊਟਰ ਨੇ AGI ਨੂੰ ਨਵੇਂ ਪੱਧਰ 'ਤੇ ਲਿਆਂਦਾ।